ਸੁਖਬੀਰ ਬਾਦਲ ਜਿਨ੍ਹਾਂ ਨੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚੇ ਆ ਆਪਣੇ ਹੋਟਲਾਂ ਕਰਕੇ ਆਪਣੇ ਫਾਰਮ ਹਾਊਸਾਂ ਕਰਕੇ ਆਪਣੀਆਂ ਜ਼ਮੀਨਾਂ ਕਰਕੇ ਆਪਣੀਆਂ ਮਿਨਿਸਟਰੀਆਂ ਕਰਕੇ ਆਪਣੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚਦੇ ਨਿਲਾਮ ਕਰ ਦਿੱਤੇ ਗਿਰਵੀ ਰੱਖ ਦਿੱਤੇ ਤੇ ਕਦੀ ਬੋਲੇ ਨਹੀਂ ਆਪਣੀਆਂ ਮੰਤਰੀਆਂ ਵਿੱਚ ਆਪਣੀ ਮੰਤਰੀਸ਼ਿਪ ਬਚਾਉਣ ਲਈ ਜਾਂ ਆਪਣੇ ਹੋਟਲਾਂ ਨੂੰ ਬਣਾਉਣ ਲਈ ਜਾਂ ਬਚਾਉਣ ਦੇ ਲਈ ਤੇ ਐਦਾਂ ਦਾ ਸ਼ਖਸ ਅੱਜ ਸਵਾਲ ਚੁੱਕ ਰਿਹਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਉਹ ਸਰਕਾਰ ਮਾਨਸਾਬ ਦੀ ਸਰਕਾਰ ਜੋ ਦਿਨ ਰਾਤ ਪੰਜਾਬ ਪੰਜਾਬੀਅਤ ਤੇ ਪੰਜਾਬੀਆਂ ਲਈ ਮਿਹਨਤ ਕਰ ਰਹੀ ਹੈ ਜਿਸ ਦਾ ਇੱਕੋ ਸੁਪਨਾ ਹੈ ਪੰਜਾਬ ਨੂੰ ਮੋੜ ਰੰਗਲਾ ਪੰਜਾਬ ਬਣਾਣਾ ਪੰਜਾਬ ਦੇ ਵਿੱਚ ਜਿਹੜੀ ਵਿਕਾਸ ਦੀ ਰਫ਼ਤਾਰ ਹੈ ਉਸ ਨੂੰ ਹੋਰ ਤੇਜ਼ੀ ਦੇਣਾ ਪੂਰੇ ਦੇਸ਼ ਦੇ ਵਿੱਚ ਇੱਕ ਮਾਡਲ ਚੱਲ ਰਿਹਾ ਜਿੱਥੇ ਜਿੰਨੀ ਲੈਂਡ ਅਥਾਰਟिटीज ਹੈ ਹਰ ਸ਼ਹਿਰਾਂ ਦੇ ਉਹਦੇ ਜਿਹੜੇ ਚੇਅਰਮੈਨ ਹੈ ਚੀਫ ਸੈਕਟਰੀ ਹੁੰਦੇ ਆ ਪਰ ਪੰਜਾਬ ਦੇ ਵਿੱਚ ਚੁਕਲੇ ਨਹੀਂ ਆਪ ਆਪਣੇ ਜਿਹੜਾ ਹੈ ਕਪੜੇ ਕਰਨੇ ਸੀ ਆਪਣੇ ਜਿਹੜੇ ਨੇ ਡਿਜ਼ਾਈਨ ਸੀ ਇਹਨਾਂ ਨੇ ਆਪਣੇ ਤੱਕ ਪਾਵਰ ਰੱਖੀ ਸੀ ਹੁਣ ਉਹ ਪਾਵਰ ਅਸੀਂ ਜਿਹੜੀ ਹੈ ਚੀਫ ਸੈਕਟਰੀ ਨੂੰ ਦਿੰਦੀ ਹੈ ਤਾਂ ਕਿ ਸਾਡੇ ਪੰਜਾਬ ਦੇ ਸ਼ਹਿਰ ਪੰਜਾਬ ਦੇ ਸ਼ਹਿਰ ਤਰੱਕੀ ਕਰਨ ਪੰਜਾਬ ਤਰੱਕੀ ਕਰੇ ਪੰਜਾਬ ਦੇ ਵਿੱਚ ਬਹੁਤ ਸਾਰੀ ਇਨਵੈਸਟਮੈਂਟ ਆਵੇ ਇਸ ਇਦਾਂ ਦੇ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੁਪਰੀ ਬਾਦਰ ਵੱਲੋਂ ਜੋ ਖੁਦ ਪੰਜਾਬ ਦੇ ਹੱਕਾਂ ਨੂੰ ਹਮੇਸ਼ਾ ਵੇਚਦੇ ਆਏ ਨਿਲਾਮ ਕਰਦੇ ਆਏ ਗਿਰਵੀ ਰੱਖਦੇ ਆਏ ਪੰਜਾਬ ਦੇ ਹੱਕਾਂ ਤੇ ਟਾਕੇ ਮਾਰਦੇ ਆਏ ਮੈਂ ਸਮਝਦਾ ਹਾਂ ਇਹਨਾਂ ਲਈ ਬਹੁਤ ਮਾੜੀ ਗੱਲ ਹੈ ਤੇ ਇਸ ਮੂਵ ਦੇ ਨਾਲ ਉਹ 2 ਸੈਕਟਰ ਜਿਹੜਾ ਹੈ ਉਹਨਾਂ ਦੇ ਕੋਲ ਜਦੋਂ ਪਾਵਰ ਹੈ ਸਾਰੇ ਜਿਹੜੇ ਸ਼ਹਿਰਾਂ ਦੀ ਅਥਾਰਟिटीज ਦੀ ਤਾਂ ਬਹੁਤ ਜਲਦੀ ਵਿਕਾਸ ਹੋਊਗਾ ਕਿਉਂਕਿ ਇਹ ਪੂਰੇ ਦੇਸ਼ ਦੇ ਵਿੱਚ ਇੱਕ ਮਾਡਲ ਹੈ ਮੈਂ ਸੁਬੀਰ ਬਾਦਲ ਨੂੰ ਪੁੱਛਣਾ ਚਾਹੂੰਗਾ ਉਹ ਪੂਰੇ ਦੇਸ਼ ਦੇ ਵਿੱਚ ਇੱਕ ਐਸੀ ਸਟੇਟ ਦਾ ਉਦਾਹਰਣ ਦੇ ਰਹੇ ਜਿੱਥੇ ਜਿਹੜੀ ਇਹ ਚੇਅਰਮੈਨਸ਼ਿਪ ਹੈ ਚੀਫ ਮਿਨਿਸਟਰ ਕੋਲ ਹੈ ਸਿਰਫ ਪੰਜਾਬ ਦੇ ਵਿੱਚ ਇਦਾਂ ਸੀ ਜਿਹਦੇ ਕਰਕੇ ਕਈ ਵਾਰੀ ਬਹੁਤ ਡਿਲੇ ਹੋ ਜਾਂਦਾ ਸੀ ਤਾਂ ਹੁਣ ਜਿਹੜਾ ਹੈ ਕੰਮ ਬਹੁਤ ਤੇਜ਼ੀ ਨਾਲ ਕਰਕੇ ਇਹ ਜਿਹੜੀ ਹੈ ਇਸ ਦਾ ਚੇਅਰਮੈਨ ਚੀਫ ਸੈਕਟਰ ਅਦਾ ਦਿੱਤਾ ਐਂਡ ਚੀਫ ਮਿਨਿਸਟਰ ਇਸ ਆਲਵੇਜ਼ ਹੈਡ ਆਫ ਦਾ ਸਟੇਟ ਸੀਫ ਲਿਸਟਰ ਤੋਂ ਬਿਨਾਂ ਸਟੇਟ ਦੇ ਵਿੱਚ ਪੱਤਾ ਵੀ ਨਹੀਂ ਹਿੱਲ ਸਕਦਾ ਪਿੰਡਾਂ ਦੀ ਗੁੰਮਰਾਹ ਕਰਨੇ ਤੁਹਾਡਾ ਰਾਜ ਨਹੀਂ ਹੈ ਇਹ ਭਗਵੰਤ ਮਾਨ ਦਾ ਰਾਜ ਹੈ ਉਹ ਸਾਡੇ ਮੁੱਖ ਮੰਤਰੀ ਹਨ ਹਰ ਪੰਜਾਬੀਆਂ ਦੇ ਦਿਨਾਂ ਤੇ ਰਾਜ ਕਰਦੇ ਹਨ ਤੇ ਅਸੀਂ ਸਾਰੇ ਐਸ ਮਿਸਟਰਸ ਵੀ ਅਸੀਂ ਸਾਰੇ ਐਮ ਐਲ ਏ ਅਸੀਂ ਸਾਰੇ ਟੀਮ ਭਗਵੰਤ ਮਾਨ ਹੈ ਤੇ ਪੰਜਾਬ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ ਮੈਂ ਬੇਨਤੀ ਕਰੂੰਗਾ ਮੈਂ ਸੁਖਬੀਰ ਬਾਦਲ ਜੀ ਨੂੰ ਕਿ ਐਦਾਂ ਦੀ ਬੇਟੁਕੀ ਬਿਆਨਬਾਜ਼ੀ ਤੁਸੀਂ ਪਹਿਲਾਂ ਆਪਣਾ ਗਰੀਵਾਨ ਚੱਕੋ ਆਪਣਾ ਰਿਕਾਰਡ ਦੇਖੋ ਤੁਸੀਂ ਆਪਣੇ ਹੋਟਲਾਂ ਦਾ ਖਿਆਲ ਰੱਖੋ ਕਿ ਪੰਜਾਬ ਦੀ ਫਿਕਰ ਨਾ ਸਾਨੂੰ ਕੱਲ ਸੀ ਨਾ ਅੱਜ ਹੈ ਨਾ ਕਦੀ ਕੱਲ ਹੋ ਸਕਦੀ ਹੈ ਸਾਨੂੰ ਪੰਜਾਬ ਦੀ ਕੰਮ ਕਰਨੀ ਹੈ